ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ ਸਾਰੇ? ਤੇ ਅੱਜ ਆਪਾਂ ਪਹੁੰਚੇ ਆ ਜੀ ਪਿੰਡ ਉਦੋਕੇ, ਨਾਗਿਆਣਾ ਸਾਹਿਬ ਲਾਗੇ, ਜੋ ਕਿ ਅੱਜ ਆਪਾਂ ਪਹੁੰਚੇ ਆਪਣੇ ਸਹੁਰੇ ਪਿੰਡ। ਤੇ ਲਾਗੇ ਸਾਡੇ ਬੈਠੇ ਮੰਮੀ ਜੀ। ਤੇ ਮੰਮੀ ਨੂੰ ਮੈਂ ਕਹਿਣ ਡਿਆ ਕਿ ਸੁਣਾਓ ਕੋਈ ਗੱਲਬਾਤ, ਤੇ ਮੰਮੀ ਕਹਿੰਦੀ ਗਰਮੀ ਬੜੀ ਆ। ਹੈਂ, ਤੇ ਮੈਂ ਚਲੋ ਚਿੜੀ ਉੱਡ ਕਾਂ ਉੱਡ ਖੇਡ ਲੈਂਦੇ ਆ। ਤੇ ਇੱਧਰ ਸਾਡੀ ਬੈਠੀ ਅਮਨ, ਜੋ ਕਿ ਪੂਰੀ ਤਿਆਰੀਆਂ ਕਰਨ ਡਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਮਨ, ਕੀ ਬਣਾਉਣ ਲੱਗੇ ਅੱਜ?
ਅੱਜ ਅਸੀਂ ਬਣਾਉਣ ਲੱਗੇ ਚੂਚੂ।
ਅੱਜ ਬਣਨ ਲੱਗਾ ਨਾਨ ਵੈਜ। ਮੇਰੇ ਕਰਕੇ ਬਣਨ ਲੱਗਾ ਜਾਂ ਉਦਾਂ ਹੀ?
ਤੁਹਾਡੇ ਕਰਕੇ ਸਪੈਸ਼ਲ।
ਮੇਰੇ ਕਰਕੇ ਸਪੈਸ਼ਲ ਬਣਨ ਲੱਗਾ। ਤੇ ਉਧਰ ਸਾਡੀ ਪੂਨਮ।
ਠੀਕ ਹੈ।
ਤੇ ਵੱਡੀ ਭਾਬੀ ਉਹ ਪਿੱਛੇ ਰਸੋਈ 'ਚ ਕੰਮ ਕਰਨ ਡਏ।
ਅੱਛਾ, ਅੱਛਾ, ਠੀਕ ਹੈ।
ਮੇਰਾ ਲੂਚਾ ਨਿੱਕਾ ਜਿਹਾ, ਇਹ ਬੜਾ ਖੁਸ਼ ਹੁੰਦਾ ਮੇਰਾ ਲੂਚਾ। ਆਹੋ, ਇਹ ਰੋਂਦਾ ਵੀ ਬੜਾ ਹੀ ਮੇਰਾ ਲੂਚਾ। ਇਹ ਆ ਮੇਰੀ ਨਿੱਕੀ ਜਿਹੀ ਭਤੀਜੀ, ਵੱਡੇ ਭਰਾ ਦੀ ਕੁੜੀ ਆ। ਹਾਂਜੀ।
ਅਸ਼ਕਰਾ, ਪਾਪਾ ਨੇ ਕਦੋਂ ਆਉਣਾ, ਪਾਪਾ ਨੇ?
ਪਤਾ ਨਹੀਂ ਕੋ।
ਕਦੋਂ ਆਉਣਾ ਪਾਪਾ ਨੇ?
ਪਾਪਾ ਦੱਸਦੇ ਹੀ ਨਹੀਂ ਸਾਨੂੰ ਕਦੋਂ ਆਉਣਾ।
ਨਹੀਂ ਦੱਸਦੇ?
ਨਾ। ਇਹਨੂੰ ਤੇ ਲੂਚੇ ਨੂੰ ਅਜੇ ਵੇਖਿਆ ਹੀ ਨਹੀਂ।
ਅਰੇ ਪਾਪਾ ਨੇ ਤੇ ਅਸ਼ਕਰਾ ਨੂੰ ਵੇਖਿਆ ਹੀ ਨਹੀਂ ਹੈ। ਅਸ਼ਕਰਾ, ਅਸ਼ਕਰਾ।
ਅਕਸ਼ਰਾ ਮਹਿਰਾ।
ਅਸ਼ਕਰਾ, ਅਸ਼ਕਰਾ।
ਅਕਸ਼ਰਾ ਮਹਿਰਾ। ਇਹਦਾ ਨਾਂ ਹੈ ਅਕਸ਼ੂ। ਜੱਸ, ਜਸਕੀਰਤ।
ਇੱਧਰ ਸਾਡੀ ਅਮਨ ਕਰਨ ਡਈ ਆ ਤਿਆਰੀਆਂ। ਫੁੱਲ ਬਟਾ ਫੁੱਲ। ਅਮਨ, ਉਦਾਂ ਹੀ ਬਣਨਾ ਚਾਹੀਦਾ ਉਦਣ ਵਾਂਗੂ।
ਹਾਂਜੀ।
ਉਦਣ ਵਾਂਗੂ ਹੀ। ਠੀਕ ਆ।
ਵੱਟ ਕੱਢੇ।
ਵੱਟ ਕੱਢੇ ਹੀ ਉਦਣ, ਹੈ ਨਾ? ਮੰਮੀ, ਸੁਣਾਓ ਫਿਰ ਕੋਈ ਗੱਲਬਾਤ।
ਗੱਲਬਾਤ ਕਾਹਦੀ ਸੁਣਾਉਣੀ ਆ, ਮੈਂ ਠੀਕ ਨਹੀਂ ਆ, ਕੀ ਸੁਣਾਵਾਂ ਗੱਲਬਾਤ।
ਬਈ ਸਾਡੀ ਮਾਤਾ ਸ਼੍ਰੀ ਠੀਕ ਨਹੀਂ ਹੈਗੇ, ਸੈੱਲ ਵੀ ਘਟੇ ਸੀ, ਉਹ ਪੂਰੇ ਹੋ ਗਏ ਆ, ਥੋੜ੍ਹੀ ਇਨਫੈਕਸ਼ਨ ਆ, ਉਹ ਅਜੇ ਹੈਗੀ ਆ। ਤੇ ਅਸੀਂ ਤੇ ਮੰਮੀ ਨੂੰ ਕਿਹਾ ਵੀ 4 ਦਿਨ ਸਾਡੇ ਕੋਲ ਚੱਲੋ, ਦੁੱਧ ਦੱਧ ਪੀਓ ਤੇ ਇਨਫੈਕਸ਼ਨ ਫੂਕਸ਼ਨ ਸਭ ਦੌੜ ਦੌੜ ਜਾਣੀ ਆ।
ਉਧਰ ਜਾਣਾ ਤੇ ਲੈ ਇਹਨੇ ਦੁੱਧ ਨਹੀਂ ਪੀਣਾ ਆਂਦੇ।
ਤੇ ਉਦਾਂ ਚਲੋ ਨਾਲ ਸਾਡੇ ਨਾਲ ਹੁਣ। ਹਾਂ, ਨਹੀਂ ਨਹੀਂ, ਸਵੇਰੇ ਨਾਲ ਜਾਣਾ 5:30 ਵਜੇ, ਠੀਕ ਆ। ਤੇ ਮੀਂਹ ਪੈਣੇ ਆ, ਮੀਂਹ ਰਾਤ ਤੋਂ ਸਟਾਰਟ ਹੋ ਜਾਣਾ ਵਾ। ਤੇ ਹੁਣ ਤੁਸੀਂ 4 ਦਿਨ ਸਾਡੇ ਕੋਲ ਰਹਿਣਾ, 5 ਦਿਨ। ਤੇ ਫਿਰ ਉਦਣ ਹੀ ਆਵਾਂਗੇ ਵਾਪਸ ਉੱਥੋਂ ਜਿੱਦਣ ਤੁਹਾਨੂੰ ਦੱਸਾਂਗੇ। ਤੇ ਇਹ ਦਿੱਤੇ ਆ ਬਈ ਪਰਿਵਾਰ ਨੇ ਕੱਪੜੇ ਗੁਰਕੀਰਤ ਤੇ ਮਨਕੀਰਤ ਨੂੰ। ਠੀਕ ਹੈ ਜੀ, ਛੁੱਟੀਆਂ ਕੱਟਣ ਆਏ ਸੀ ਤੇ ਉਹ ਕਰਕੇ ਗਿਫਟ ਮਿਲਿਆ। ਠੀਕ ਆ। ਤੇ ਜੱਸ ਇੱਧਰ ਆ, ਓ ਜਸਕੀਰਤ।
ਬਈ ਚਾਰ ਬੱਚਿਆਂ ਦੇ ਨਾਂ ਰੱਖੇ ਅਸੀਂ, ਜਸਕੀਰਤ, ਮਨਸੀਰਤ, ਗੁਰਕੀਰਤ ਤੇ ਮਨਕੀਰਤ। ਠੀਕ ਹੈ ਜੀ।
ਜਸਕੀਰਤ ਮੇਰਾ ਭਤੀਜਾ ਹੈ।
ਤੇ ਆਹ ਗੁੜੀਆ ਦਾ ਡਿਫਰੈਂਟ ਨਾਂ ਆ ਗਿਆ, ਅਕਸ਼ਰਾ।
ਮਨਕੀਰਤ ਜਿਹੜੀ ਮੇਰੀ ਵੱਡੇ ਇਹ ਵੱਖਰਾ।
ਇਹ ਵੱਖਰਾ।
ਇਹ ਇਹਦੇ ਪਾਪਾ ਨੇ ਰੱਖਿਆ ਹੈ।
ਠੀਕ ਹੈ ਜੀ।
ਤੁਸੀਂ? ਅੱਛਾ, ਇਹ ਇਹਦਾ ਨਾਂ ਇਹਨਾਂ ਦੀ ਮਾਸੀ ਨੇ ਰੱਖਿਆ ਹੈ, ਅਮਨ ਮਾਸੀ ਨੇ। ਇਹ ਸਕੀਆਂ ਭੈਣਾਂ ਨੇ ਦੋਵੇਂ ਤੇ ਨਾਲੇ ਦਰਾਣੀ ਜਠਾਣੀ ਆ।
ਹਾਂ, ਦੋਵੇਂ ਭੈਣਾਂ ਸਕੀਆਂ।
ਨਾਂ ਦੇ ਨਾਲ ਸਾਰਿਆਂ ਦੇ ਨਿਆਣਿਆਂ ਦਾ ਵਰਡ ਜੋੜਦਾ ਵਾ।
ਇਹ ਆਏ ਸਾਡੇ ਵੀਰ ਬੈਲਜੀਅਮ ਤੋਂ ਆਏ ਆ, ਹੁਣ ਇਹਨਾਂ ਨੇ ਜਾਣਾ ਵਾ ਹੋਰ ਕੰਟਰੀ 'ਚ। ਮੈਂ 27 28 ਕੰਟਰੀਆਂ ਮਿਲ ਗਈਆਂ, ਜਿੱਥੇ ਮਰਜ਼ੀ ਜਾ ਸਕਦੇ ਆ ਹੁਣ। ਹੈ ਤਾਂ ਨਹੀਂ, 27 28 ਕੰਟਰੀਆਂ ਮਿਲ ਗਈਆਂ ਨੇ, ਜਿੱਥੇ ਮਰਜ਼ੀ ਕੰਮ ਕਰ ਸਕਦੇ, ਜਦੋਂ ਮਰਜ਼ੀ ਆ ਜਾ ਸਕਦੇ ਆ। ਹੁਣ ਮਰਜ਼ੀ ਦੇ ਮਾਲਕ, ਹੁਣ ਆ ਮਰਜ਼ੀ ਦੇ ਮਾਲਕ, ਜਦੋਂ ਮਰਜ਼ੀ ਜਾਓ ਤੇ ਜਦੋਂ ਮਰਜ਼ੀ ਆਓ।
ਹੁਣ ਅਸੀਂ ਜਾ ਰਹੇ ਹਾਂ ਛੁੱਟੀਆਂ ਕੱਟ ਕੇ ਆਪਣੇ ਸਹੁਰੇ। 12-13 ਦਿਨ ਰਹਿ ਲਿਆ।
ਹਾਂ।
ਬੱਚਿਆਂ ਦੇ।
ਹਾਂਜੀ ਜੀ, ਬੱਚਿਆਂ ਦੇ ਸਕੂਲ ਲੱਗ ਜਾਣੇ ਆ ਜੀ ਸੋਮਵਾਰ ਨੂੰ, ਤੇ ਆਪਾਂ ਆਏ ਆ।
ਜਾਂਦੇ ਆ, ਬਾਕੀ ਵੇਹਨੇ ਲੱਗਦੇ ਆ ਕਿ ਨਹੀਂ, ਪਰ ਘਰ ਤੇ ਜਾਣਾ ਹੀ ਆ ਹੁਣ।
ਆਹੋ, ਜਾਣਾ ਪੈਣਾ ਘਰ।
ਹੋਰ ਭਤੀਜਾ ਮੇਰਾ ਆਂਹਦਾ ਕਿ ਨਹੀਂ ਜਾਣਾ, ਭੂਈ ਫੁੱਫੂ ਨੂੰ ਕਹਿੰਦਾ ਕਿ ਨਹੀਂ, ਭੂਈ ਨੂੰ ਨਹੀਂ ਲੈ ਕੇ ਜਾਣਾ।
ਮੰਮੀ, ਦਿਲ ਕਰਨ ਡਿਆ ਕੁੜੀ ਨੂੰ ਘਲਾਉਣ ਨੂੰ?
ਕਰਨ ਡਿਆ।
ਹੈਂ?
ਹੈ ਹੀ ਸਹੁਰੇ ਘਰ ਜਾਣਾ ਹੀ।
ਕਰਨ ਡਿਆ ਵਾ। ਨਿਆਣਿਆਂ ਕਰਕੇ ਕਰਨ ਡਿਆ।
ਬਹੁਤਾ ਸਤਾ ਦਿੱਤਾ ਨਾ, ਦੋ ਦੋ ਵਾਰੀ ਸੋਨੀ ਦਾ ਫੋਨ ਆ ਗਿਆ ਮੈਨੂੰ। ਉਹ ਆਹ ਕਰਨ ਡੇ, ਆਹ ਕਰਨ ਡੇ, ਮੈਂ ਸੁੱਟ ਚਪੇੜਾਂ ਇਹਨਾਂ ਦੇ। ਅਜੇ ਲੋਕਾਂ ਦੇ ਸਾਲ ਲਾ ਲਓ, ਲੋਕਾਂ ਦੇ ਲੈਂਟਰ ਉਧੇੜ ਤੇ ਇਹਨਾਂ ਨੇ, ਤੇ ਲੋਹਾ ਕੀ ਚੀਜ਼ ਆ। ਚਲੋ ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫੇਰ, ਹਾਸਾ ਮਖੌਲ ਕਰਦੇ ਆ ਠਹਿਰ ਕੇ ਫੇਰ। ਵੱਡੀ ਭਾਬੀ ਜੀ।
ਅੱਗੇ ਆਏ ਨਹੀਂ।
ਇੱਥੇ ਵੱਡੀ ਭਾਬੀ, ਉੱਥੇ ਸੀਰਤ, ਇੱਥੇ ਗੁਰਕੀਰਤ। ਹੁਣੇ ਫੈਂਟਾ ਲੱਥਾ ਅਜੇ ਤਾਜ਼ਾ ਤਾਜ਼ਾ।
ਗਾਇਸ ਜੀ, ਅੱਜ ਸਾਨੂੰ ਬਚਾ ਕੇ ਲੈਂਦੇ।
ਅੱਜ ਗਾਇਸ, ਅੱਜ ਮੈਂ ਨਹੀਂ ਬਚਾਇਆ ਗਾਇਸ, ਮੈਂ ਇੱਕ ਵਾਰੀ ਲੱਥ ਲੈਣ ਦੇ ਫੈਂਟਾ ਇੱਕ ਵਾਰੀ। ਪਤਾ ਹੀ ਗੱਲ ਵਾ, ਤੁਹਾਡੀ ਸਰਵਿਸ ਹੋਣੀ ਚਾਹੀਦੀ ਵੈਸੇ, ਹੈਨਾ?
ਇਹ ਵੀ ਜ਼ਰੂਰੀ ਹੈ ਸਰਵਿਸ ਵੀ।
ਇਹ ਵੀ ਜ਼ਰੂਰੀ ਆ। ਇੱਧਰ ਇਹਦੀ ਵੀ ਸਰਵਿਸ ਹੋ ਗਈ ਤੇ ਇੱਧਰ ਮਨਕੀਰਤ ਦੀ ਸਰਵਿਸ ਵੀ ਹੋ ਗਈ।
ਕੌਲੀ 'ਚ ਵੜ।
ਇੱਧਰ ਕੌਲੀ 'ਚ ਮੂੰਹ ਵਾੜਨ ਡਿਆ। ਤੇ ਅਮਨ ਨੇ ਅੱਜ ਅਮਨ ਨੇ ਅੱਤ ਕਰਾਤੀ ਆ ਚਿਕਨ ਦੀ।
ਚਾਵਲ ਫੜਾਈ।
ਸਬਜ਼ੀ ਬਣਾਈ ਸਵਾਦ ਐਂਡ। ਜੱਸ।
ਮੈਂ ਬਚ ਗਿਆ ਵਾਂ।
ਤੂੰ ਬਚ ਗਿਆ ਨਾ ਅੱਜ।
ਹੌਲੀ ਬੋਲੀ ਦਾ ਹੁੰਦਾ ਜੇ ਸਮਝ ਲੱਗੀ।
ਕਿਹਨੂੰ ਵੱਜੇ ਆ?
ਗਲਤੀ ਕੀਤੀ ਤੁਹਾਨੂੰ ਤਾਂ ਵੱਜੇ।
ਕਿਹਨੂੰ ਨਹੀਂ ਵੱਜੇ?
ਹਲਾ।
ਨਹੀਂ, ਉਹ ਹੈ ਨਿੱਕਾ ਨਾ ਫਿਰ। ਜਦੋਂ ਤੇਰੀ ਉਮਰ ਦਾ ਹੋਣਾ ਨਾ ਜਦੋਂ, ਉਹਦੇ ਵੱਜਣੀ ਆ।
ਗਲਤੀ ਤੋਂ ਵੱਜਦੀਆਂ, ਬਿਨਾਂ ਗਲਤੀ ਤੋਂ।
ਗਲਤ।
ਕਰਦਾ ਹੀ ਨਹੀਂ।
ਉਹ ਗਲਤੀ ਤੋਂ ਵੱਜਦੀਆਂ, ਠੀਕ ਆ।
ਜਦੋਂ ਗਲਤੀ ਕਰੂਗਾ, ਵੱਜਣੀ।
ਹਾਂ।
ਤੁਹਾਡੇ ਸਾਹਮਣੇ ਉਹ ਕਰਦਾ, ਜਦੋਂ ਉਹ ਕਰਦਾ ਉਹ
ਲੋ ਗਾਇਸ, ਅੱਜ ਆਪਾਂ ਪਰਿਵਾਰ ਹੋਏ ਆ ਇਕੱਠੇ ਤੇ ਆਪਾਂ ਖਾਣ ਡੇ ਆ ਰੋਟੀ ਇਕੱਠੇ ਬਹਿ ਕੇ। ਤੇ ਅਮਨ ਨੇ ਰੋਟੀ ਛੱਡੀ ਆ ਰਾਤ ਵਾਲੀ ਬਈ। ਜਿਸ ਬੰਦੇ ਨੇ ਰੋਟੀ ਬਣਾਈ, ਉਸ ਬੰਦੇ ਨੇ ਰੋਟੀ ਨਹੀਂ ਖਾਧੀ, ਉਹਨੇ ਰੋਟੀ ਛੱਡੀ ਆਪਣੀ। ਔਰ ਜਾਣੀ ਕਿ ਡਾਈਟਿੰਗ ਤੇ ਚੱਲਣ ਡਈ ਆ, ਠੀਕ ਹੈ।
ਮੋਟੀ ਹੁੰਦੀ ਜਾਂਦੀ।
ਲੇਕਿਨ ਉਹ ਗੱਲ ਫਰਕ ਤੇ ਪੈਣ ਨਹੀਂ ਡਿਆ, ਮੋਟੀ ਹੋਈ ਜਾਣ ਡਈ ਹੋਰ ਜ਼ਿਆਦਾ, ਹੈ ਨਾ। ਚਲੋ, ਸੈਰ ਕਰਨੀ ਪੈਣੀ, ਇਦਾਂ ਗੱਲ ਨਹੀਂ ਬਣਨੀ ਘਰੋਂ ਬਾਹਰ।
ਕੱਢ ਲੈਂਦੀ ਹੈ।
ਚਲੋ ਕੋਈ ਗੱਲ ਨਹੀਂ।
ਖਾਧੀ, ਚੌਲ ਹੀ ਖਾਧੇ ਸੀ ਕੋਲੀ।
ਹਾਂ।
ਹੁਣ ਕਿੱਦਾਂ ਦੀ ਬਣੀ ਸਬਜ਼ੀ?
ਵਧੀਆ।
ਵਧੀਆ।
ਚਣੇ ਵੀ ਬਣੇ ਆ, ਪਰ ਖਾਧੇ ਦੁਪਹਿਰੇ ਮੈਂ, ਭਾਬੀ ਨੇ ਬਣਾਏ, ਸਵਾਦ ਬਣੇ ਰੱਜੀ ਭਾਬੀ ਨੇ।
ਠੀਕ ਆ।
ਕਾਲੇ ਚਣੇ।
ਵਧੀਆ ਪੀਸ ਆ।
ਉਹ ਸਾਡੀ, ਅਸੀਂ ਗਲਤੀਆਂ ਕਰਦੇ ਤਾਂ ਹੀ ਵੱਜਦੀਆਂ।
ਕਿਸਮਤ ਸਾਡੀ ਖਰਾਬ ਹੋ ਗਈ।
ਤੇ ਕਿਸਮਤ ਤੁਸੀਂ ਆਪਣੀ ਆਪ ਹੀ ਖਰਾਬ ਕਰਦੇ ਜੇ।
ਕੋਈ ਨਹੀਂ, ਕਿਸਮਤ ਬਣਨ ਵਾਲੀ ਪਹਿਲੀ ਤਰੀਕ ਨੂੰ।
ਹੋਰ ਕਿਸਮਤ ਬਣ ਜਾਣੀ।
ਸਕੂਲ ਚ ਬਣਨ ਵਾਲੀ।
ਕੋਈ ਟੈਨਸ਼ਨ ਨਹੀਂ ਕਿ ਅੱਜ ਮੇਰੇ ਪਾਪਾ ਨੇ ਆਉਣਾ।
ਹਾਂ।
ਪਾਪਾ ਨੇ ਆਇਆ ਨਾ, ਵੇਖੋ ਕਿੱਦਾਂ ਆਉਂਦੇ।
ਬਸ ਆਉਣੀ ਆ।
ਸਰਪ੍ਰਾਈਜ਼ ਹੀ ਆ, ਕਿਸੇ ਨੂੰ ਨਹੀਂ ਪਤਾ ਕਦੋਂ ਆਉਣਾ।
ਆਹ, ਕਿਸੇ ਨੂੰ ਨਹੀਂ ਪਤਾ ਹੈਗਾ। ਚਲੋ।
ਨਹੀਂ ਖਾਣੀ ਤੇ ਭਰਾਵਾ।
ਚਲੋ ਗਾਇਸ, ਹੁਣ ਆਪਾਂ ਲੱਗੇ ਆਂ ਵੀ ਰੋਟੀ ਖਾਣ।